Goraya ਇਲਾਕੇ ਵਿੱਚ ਮੋਟਰਸਾਈਕਲ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ ਤੇ ਰੋਜ਼ਾਨਾ ਹੀ ਦਿਨ ਦਿਹਾੜੇ ਹੀ ਘਰਾਂ ਦੇ ਬਾਹਰ ਜਾਂ ਫਿਰ ਜਨਤਕ ਥਾਵਾਂ ਤੇ ਖੜੇ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਅਜਿਹੇ ਹੀ ਦੋ ਮਾਮਲੇ ਸਾਹਮਣੇ ਆਏ ਹਨ ਪਿੰਡ ਲੋਹਾਰਾਂ ਤੇ Goraya ਵਿਖੇ, ਜਿੱਥੋਂ ਕਿ ਚੋਰ ਦੋ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਲੋਹਾਰਾਂ ਦੇ ਅਮਿਤ ਨੇ ਦੱਸਿਆ ਕਿ ਉਹ ਮੱਥਾ ਟੇਕਣ ਲਈ ਧਾਰਮਿਕ ਸਥਾਨ ਤੇ ਗਿਆ ਸੀ ਤੇ ਜਦੋਂ ਉਹ ਬਾਹਰ ਆਇਆ ਤਾਂ ਕੋਈ ਅਣਪਛਾਤਾ ਵਿਅਕਤੀ ਉਸ ਦਾ ਮੋਟਰਸਾਈਕਲ ਲੈ ਕੇ ਫਰਾਰ ਹੋ ਚੁੱਕਾ ਸੀ, ਜਿਸ ਦੀ ਸ਼ਿਕਾਇਤ ਉਸਨੇ Goraya ਪੁਲਿਸ ਨੂੰ ਦੇ ਦਿੱਤੀ ਹੈ।
ਭਾਜੀ, ਮੇਰਾ ਨਾਮ ਅਮਿਤ ਆ ਤੇ ਮੇਰਾ ਪਿੰਡ ਲੋਹਾਰਾ ਹੈ। ਅਸੀਂ ਬਾਬਾ ਸੰਗ ਵਿਖੇ ਮੱਥਾ ਟੇਕਣ ਗਏ ਸੀਗੇ ਤੇ ਉੱਥੇ ਅਸੀਂ ਮੋਟਰਸਾਈਕਲ ਆਪਣਾ ਪਾਰਕਿੰਗ ਦੇ ਵਿੱਚ ਲਗਾ ਕੇ ਤੇ ਮੱਥਾ ਟੇਕਣ ਗਏ ਹੋਏ ਸੀ। ਜਦੋਂ ਅਸੀਂ ਵਾਪਸ ਆਏ ਤੇ ਸਾਡਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ।
ਕੀ ਨੰਬਰ ਸੀਗਾ ਮੋਟਰਸਾਈਕਲ ਦਾ?
ਭਾਜੀ, ਮੇਰੇ ਮੋਟਰਸਾਈਕਲ ਦਾ ਨੰਬਰ PB 37E 8094 ਸੀਗਾ, ਬਲੈਕ ਕਲਰ ਦਾ ਸਪਲੈਂਡਰ ਸੀਗਾ।
ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਹਾਂਜੀ ਭਾਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਹਾਂਜੀ ਸਰ, ਪੁਲਿਸ ਨੇ ਸ਼ਾਮ ਦੇ ਟਾਈਮ ਅਸੀਂ ਉਸੇ ਵੇਲੇ ਮਤਲਬ ਕੈਮਰੇ ਚੈੱਕ ਕਰਵਾਏ ਸੀ ਤੇ ਉਹਦੇ ਵਿੱਚ ਦੋ ਬੰਦੇ ਮੇਰਾ ਮੋਟਰਸਾਈਕਲ ਲੈ ਕੇ ਜਾ ਰਹੇ ਆ ਤੇ Goraya ਪੁਲਿਸ ਨੇ ਸਾਨੂੰ ਦਿਲਾਸਾ ਦਿਲਾਇਆ ਆ ਕਿ ਉਹਨਾਂ ਤੇ ਜਲਦੀ ਕਾਰਵਾਈ ਹੋਊਗੀ।
ਇਸੇ ਤਰ੍ਹਾਂ ਹੀ ਦੂਜਾ ਮਾਮਲਾ ਸਾਹਮਣੇ ਆਇਆ ਹੈ Goraya ਦੇ ਨਿਊ ਮਾਰਕੀਟ ਵਿਖੇ, ਜਿੱਥੇ ਕਿ ਚੋਰ ਘਰ ਦੇ ਬਾਹਰ ਖੜੇ ਸਪਲੈਂਡਰ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਗਏ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਚੋਰ ਦੀ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। Goraya ਇਲਾਕੇ ਵਿੱਚ ਮੋਟਰਸਾਈਕਲ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ ਤੇ ਰੋਜ਼ਾਨਾ ਹੀ ਦਿਨ ਦਿਹਾੜੇ ਹੀ ਘਰਾਂ ਦੇ ਬਾਹਰ ਜਾਂ ਫਿਰ ਜਨਤਕ ਥਾਵਾਂ ਤੇ ਖੜੇ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਅਜਿਹੇ ਹੀ ਦੋ ਮਾਮਲੇ ਸਾਹਮਣੇ ਆਏ ਹਨ ਪਿੰਡ ਲੋਹਾਰਾਂ ਤੇ Goraya ਵਿਖੇ, ਜਿੱਥੋਂ ਕਿ ਚੋਰ ਦੋ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਲੋਹਾਰਾਂ ਦੇ ਅਮਿਤ ਨੇ ਦੱਸਿਆ ਕਿ ਉਹ ਮੱਥਾ ਟੇਕਣ ਲਈ ਧਾਰਮਿਕ ਸਥਾਨ ਤੇ ਗਿਆ ਸੀ ਤੇ ਜਦੋਂ ਉਹ ਬਾਹਰ ਆਇਆ ਤਾਂ ਕੋਈ ਅਣਪਛਾਤਾ ਵਿਅਕਤੀ ਉਸ ਦਾ ਮੋਟਰਸਾਈਕਲ ਲੈ ਕੇ ਫਰਾਰ ਹੋ ਚੁੱਕਾ ਸੀ, ਜਿਸ ਦੀ ਸ਼ਿਕਾਇਤ ਉਸਨੇ Goraya ਪੁਲਿਸ ਨੂੰ ਦੇ ਦਿੱਤੀ ਹੈ।
ਭਾਜੀ, ਮੇਰਾ ਨਾਮ ਅਮਿਤ ਆ ਤੇ ਮੇਰਾ ਪਿੰਡ ਲੋਹਾਰਾ ਹੈ। ਅਸੀਂ ਬਾਬਾ ਸੰਗ ਵਿਖੇ ਮੱਥਾ ਟੇਕਣ ਗਏ ਸੀਗੇ ਤੇ ਉੱਥੇ ਅਸੀਂ ਮੋਟਰਸਾਈਕਲ ਆਪਣਾ ਪਾਰਕਿੰਗ ਦੇ ਵਿੱਚ ਲਗਾ ਕੇ ਤੇ ਮੱਥਾ ਟੇਕਣ ਗਏ ਹੋਏ ਸੀ। ਜਦੋਂ ਅਸੀਂ ਵਾਪਸ ਆਏ ਤੇ ਸਾਡਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ।
ਕੀ ਨੰਬਰ ਸੀਗਾ ਮੋਟਰਸਾਈਕਲ ਦਾ?
ਭਾਜੀ, ਮੇਰੇ ਮੋਟਰਸਾਈਕਲ ਦਾ ਨੰਬਰ PB 37E 8094 ਸੀਗਾ, ਬਲੈਕ ਕਲਰ ਦਾ ਸਪਲੈਂਡਰ ਸੀਗਾ।
ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਹਾਂਜੀ ਭਾਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਹਾਂਜੀ ਸਰ, ਪੁਲਿਸ ਨੇ ਸ਼ਾਮ ਦੇ ਟਾਈਮ ਅਸੀਂ ਉਸੇ ਵੇਲੇ ਮਤਲਬ ਕੈਮਰੇ ਚੈੱਕ ਕਰਵਾਏ ਸੀ ਤੇ ਉਹਦੇ ਵਿੱਚ ਦੋ ਬੰਦੇ ਮੇਰਾ ਮੋਟਰਸਾਈਕਲ ਲੈ ਕੇ ਜਾ ਰਹੇ ਆ ਤੇ Goraya ਪੁਲਿਸ ਨੇ ਸਾਨੂੰ ਦਿਲਾਸਾ ਦਿਲਾਇਆ ਆ ਕਿ ਉਹਨਾਂ ਤੇ ਜਲਦੀ ਕਾਰਵਾਈ ਹੋਊਗੀ।
ਇਸੇ ਤਰ੍ਹਾਂ ਹੀ ਦੂਜਾ ਮਾਮਲਾ ਸਾਹਮਣੇ ਆਇਆ ਹੈ Goraya ਦੇ ਨਿਊ ਮਾਰਕੀਟ ਵਿਖੇ, ਜਿੱਥੇ ਕਿ ਚੋਰ ਘਰ ਦੇ ਬਾਹਰ ਖੜੇ ਸਪਲੈਂਡਰ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਗਏ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਚੋਰ ਦੀ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।